ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ ਤੇ ਟੀਮ ਮਾਲਵਾ ਅੱਜ ਤੁਹਾਨੂੰ ਤਸਵੀਰਾਂ ਦਿਖਾ ਰਹੀ ਹੈ। ਤਸਵੀਰਾਂ ਕਾਲੀ ਮਾਤਾ ਮੰਦਿਰ ਭਵਾਨੀਗੜ੍ਹ ਦੀਆਂ ਅਤੇ ਭਵਾਨੀ ਦੇਵੀ ਮਾਤਾ ਮੰਦਿਰ ਦੀਆਂ, ਜਿੱਥੇ ਪਿਛਲੇ ਲੰਮੇ ਸਮਿਆਂ ਤੋਂ ਅਸ਼ਟਮੀ ਦੇ ਪਾਵਨ ਤਿਉਹਾਰ ਨੇ ਜਿਹੜੇ ਉਹ ਮਨਾਉਂਦੇ ਆ ਰਹੇ ਹਾਂ। ਤੇ ਜਦੋਂ ਇਹ ਵੇਲਾ ਆਉਂਦਾ ਹੈ, ਮੌਸਮ ਆਉਂਦਾ ਹੈ, ਇਸ ਦੀ ਧੁੱਪ 'ਚ, ਇਸ ਮੌਸਮ ਦੀ ਹਵਾ ਦੇ ਵਿੱਚ ਇੱਕ ਅਜੀਬ ਐਨਰਜੀ ਹੈ ਜੋ ਸਾਡੇ ਸਰੀਰ ਨੂੰ ਇੱਕ ਵੱਖਰੀ ਕਿਸਮ ਦੀ ਤਾਕਤ ਹੈ ਜਿਹੜੀ ਉਹ ਦਿੰਦੀ ਹੈ, ਕਿਉਂਕਿ ਤਿਉਹਾਰ ਸ਼ੁਰੂ ਹੋ ਜਾਂਦੇ ਨੇ, ਇਸ ਤੋਂ ਬਾਅਦ ਜਿਹੜੀਆਂ ਰੌਣਕਾਂ ਸ਼ੁਰੂ ਹੋ ਜਾਂਦੀਆਂ ਨੇ ਬਾਜ਼ਾਰਾਂ ਦੇ ਵਿੱਚ। ਤੇ ਉੱਥੇ ਹੀ ਅੱਗੇ ਜਿਵੇਂ ਦੁਸ਼ਹਿਰਾ ਆ ਰਿਹਾ, ਉਸ ਤੋਂ ਬਾਅਦ ਦੀਵਾਲੀ ਆ ਰਹੀ ਹੈ, ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਗੁਰਪੁਰਬ ਆ ਰਿਹਾ। ਸੋ ਤਸਵੀਰਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ, ਤਿਆਰੀਆਂ ਦਿਖਾ ਰਹੇ ਹਾਂ। ਸ਼ਾਮ ਨੂੰ ਇਹ ਮੇਲਾ ਭਰਨਾ ਹੈ, ਸ਼ਾਮ ਨੂੰ ਤਿਆਰ ਹੋ ਜਾਓ, ਕੱਪੜੇ ਤਿਆਰ ਕਰ ਲਓ, ਬੱਚੇ ਨਹਾ ਧੋ ਕੇ ਟਾਈਮ ਦੇ ਨਾਲ ਤਿਆਰ ਹੋ ਜਾਣ ਤੇ ਮੰਦਰਾਂ ਦੇ ਵਿੱਚ ਦਰਸ਼ਨ ਕਰਨ ਦੇ ਲਈ ਲੰਮੀਆਂ ਲੰਮੀਆਂ ਕਤਾਰਾਂ ਨੇ ਜਿਹੜੀਆਂ ਇਹ ਸ਼ਾਮ ਨੂੰ ਲੱਗਣੀਆਂ ਸ਼ੁਰੂ ਹੋ ਜਾਣੀਆਂ ਨੇ। ਲੰਗਰ ਜਿਹੜੇ ਪੱਕਣੇ ਸ਼ੁਰੂ ਹੋ ਗਏ ਨੇ, ਪਕਵਾਨ ਤਿਆਰ ਹੋਣੇ ਸ਼ੁਰੂ ਹੋ ਗਏ ਨੇ, ਕੜੀ ਚੌਲ ਹੋਇਆ ਭਾਵੇਂ ਕਿ ਹੋਰ ਤਰ੍ਹਾਂ ਦੇ ਪਕਵਾਨ ਨੇ। ਸੋ ਦਰਸ਼ਨ ਕਰ ਲਓ ਕਾਲੀ ਮਾਤਾ ਮੰਦਿਰ ਭਵਾਨੀਗੜ੍ਹ ਦੇ। ਸੋ ਵੱਖ-ਵੱਖ ਪਕਵਾਨ ਤਿਆਰ ਹੋਣੇ ਸ਼ੁਰੂ ਹੋ ਗਏ ਨੇ, ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਸ਼ਾਮ ਦੀਆਂ ਤਿਆਰੀਆਂ ਨੇ ਜਿਹੜੇ ਸ਼ਾਮ ਨੂੰ ਇਹ ਅਸ਼ਟਮੀ ਦਾ ਜਿਹੜਾ ਪਾਵਨ ਤਿਉਹਾਰ ਹੈ ਮਨਾਇਆ ਜਾਣਾ। ਤੁਹਾਨੂੰ ਉੱਥੇ ਲੈ ਚੱਲਦੇ ਹਾਂ, ਤਸਵੀਰਾਂ ਤੁਸੀਂ ਦੇਖ ਰਹੇ ਹੋ ਭਵਾਨੀ ਮਾਤਾ ਮੰਦਿਰ ਕਮੇਟੀ ਦੀਆਂ ਤਸਵੀਰਾਂ ਨੇ ਤੇ ਤੁਹਾਨੂੰ ਕਾਲੀ ਮਾਤਾ ਮੰਦਿਰ ਲੈ ਚੱਲਦੇ ਹਾਂ।
ਅੱਜ ਨਵਰਾਤਰੇ ਨੇ, ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਸ਼ਾਮ ਦੇ ਕੀ?
ਸ਼ਾਮ ਨੂੰ ਜੀ ਆਪਣੇ ਮਹਾਮਾਈ ਦੇ ਗੁਣਗਾਨ ਵੀ ਹੋਣਗੇ, ਨਾਲ ਲੰਗਰ ਦਾ ਪ੍ਰਬੰਧ ਆ। ਦੇਰ ਤੱਕ ਸ਼ਾਮ ਤੱਕ ਆਪਣਾ ਰਾਤ ਤੱਕ ਲੰਗਰ ਔਰ ਮਾਂ ਦੇ ਭਜਨ ਨਾਲ ਨਾਲ ਚੱਲਣਗੇ।
ਕੀ ਲੰਗਰ ਵਗੈਰਾ ਦੇ ਕੀ ਪ੍ਰਬੰਧ ਹੈ?
ਲੰਗਰ ਦੇ ਵਿੱਚ ਕੜੀ ਚਾਵਲ ਹੋ ਗਏ ਜੀ, ਛੋਲਿਆਂ ਦਾ ਪ੍ਰਸ਼ਾਦ ਹੋ ਗਿਆ, ਮਨਚੂਰੀਅਨ ਹੋ ਗਿਆ ਤੇ ਬਾਕੀ ਹੋਰ ਜੋ ਸ਼ਰਧਾ ਹੋਏਗੀ ਉਹ ਚੱਲਦਾ ਜਾਏਗਾ।
ਤਾਂ ਕਾਲੀ ਮਾਤਾ ਮੰਦਿਰ ਦੇ ਵਿੱਚ ਕਿਸ ਤਰ੍ਹਾਂ ਦੀ ਸਵੇਰ ਤੋਂ ਰੌਣਕਾਂ ਲੱਗੀਆਂ ਹੋਈਆਂ?
ਫੁੱਲ ਰੌਣਕਾਂ ਨੇ ਜੀ। ਦੇਖੋ, ਜਿੱਦਾਂ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਬਹੁਤ ਆਉਂਦੇ ਨੇ। ਇਸ ਟਾਈਮ ਥੋੜਾ ਰਸ਼ ਘਟਦਾ, ਅਦਰਵਾਈਜ਼ ਤਾਂ ਸਾਨੂੰ ਬੜਾ ਫੁਰਸਤ ਨਹੀਂ ਹੈਗੀ ਸੀ ਤੇ ਲੱਗੇ ਰਹੇ ਸਾਰਾ ਦਿਨ ਮਹਾਮਾਈ ਦੀ ਦਇਆ ਨਾਲ। ਬਹੁਤ ਵਧੀਆ ਸਾਰੇ ਬੱਚੇ ਲੱਗੇ ਹੋਏ ਨੇ ਔਰ ਭਗਤ ਸਾਡੇ ਨਾਲ ਕੋਆਪਰੇਟ ਕਰ ਰਹੇ ਨੇ, ਬਹੁਤ ਅੱਛਾ ਲੱਗਿਆ। ਔਰ ਹਰ ਵਾਰ ਸਾਡੇ ਨਾਲ ਇਸ ਤਰ੍ਹਾਂ ਹੀ ਹੁੰਦਾ, ਮਹਾਮਾਈ ਦੇ ਦਰਬਾਰ ਤੇ ਖੂਬ ਰੌਣਕਾਂ ਲੱਗਦੀਆਂ ਨੇ।
ਵਿਪਨ ਜੀ, ਕਿਸ ਤਰੀਕੇ ਦੇਖਦੇ ਹੋ, ਅਸ਼ਟਮੀ ਦਾ ਦਿਨ ਹੈ, ਸਵੇਰ ਤੋਂ ਹੀ ਮੰਦਰਾਂ 'ਚ ਰੌਣਕਾਂ ਨੇ, ਕੀ ਕਹਿਣਾ ਚਾਹੋਗੇ ਦੁਰਗਾ?
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਭਵਾਨੀ ਮੰਦਿਰ ਕਮੇਟੀ ਵੱਲੋਂ ਬਹੁਤ ਹੀ ਸ਼ਰਧਾ ਤੇ ਧੂਮਧਾਮ ਨਾਲ ਦੁਰਗਾ ਅਸ਼ਟਮੀ ਜੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਅਸੀਂ ਹਰ ਵਾਰ ਨਵੇਂ ਤੋਂ ਨਵੇਂ ਲੰਗਰ ਲਗਾਉਂਦੇ ਹਾਂ। ਇਸ ਵਾਰ ਵੀ ਸਾਡੀ ਕੋਸ਼ਿਸ਼ ਹੈ ਕਿ ਨਵੇਂ ਤੋਂ ਨਵੇਂ ਲੰਗਰ ਲੋਕਾਂ ਨੂੰ ਪ੍ਰਸ਼ਾਦ ਦੇ ਰੂਪ ਦਿੱਤੇ ਜਾਣ ਤੇ ਸਾਡੀ ਲੋਕਾਂ ਨੂੰ ਅਪੀਲ ਵੀ ਹੈ ਵੀ ਵੱਧ ਤੋਂ ਵੱਧ ਮਾਤਾ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਨ।
ਤਾਂ ਕੀ ਕੀ ਲੰਗਰ ਜਿਹੜੇ ਲੱਗੇ ਨੇ?
ਅੱਜ ਸਾਡੇ ਵੱਲੋਂ ਲੱਡੂਆਂ ਦਾ ਤੇ ਪਕੌੜਿਆਂ ਦਾ ਤੇ ਦੋ ਤਿੰਨ ਤਰ੍ਹਾਂ ਦੇ ਹੋਰ ਲੰਗਰ ਚਲਾਏ ਜਾਣਗੇ।
ਠੀਕ ਹੈ। ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਵੱਧ ਤੋਂ ਵੱਧ ਆ ਕੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਨ।